ਫਾਜ਼ਿਲਕਾ ਜ਼ਿਲ੍ਹੇ ਦੇ ਜਲਾਲਾਬਾਦ ਦੇ ਸਰਹੱਦੀ ਇਲਾਕੇ 'ਚੋਂ ਤਿੰਨ ਲੋਕਾਂ ਨੂੰ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ, ਜਿਸ ਸੰਬੰਧੀ ਜਾਣਕਾਰੀ ਦਿੰਦੇ ਡੀਐਸਪੀ ਜਲਾਲਾਬਾਦ।
ਕੱਲ ਸ਼ਾਮ ਨੂੰ ਆਪਣਾ ਢਾਣੀ ਨੱਥਾ ਸਿੰਘ ਦੇ ਲਾਗੇ ਸੈਕੰਡ ਡਿਫੈਂਸ ਲਾਈਨ ਤੇ ਲਕਸ਼ਮਣ ਨਹਿਰ ਦੇ ਲਾਗੇ ਨਾਕਾ ਲੱਗਿਆ ਹੋਇਆ ਸੀ ਬੀਐਸਐਫ ਦਾ ਤੇ ਪੰਜਾਬ ਪੁਲਿਸ ਦਾ। ਪੰਜਾਬ ਪੁਲਿਸ ਵੱਲੋਂ ਸਾਡੇ ਇੰਸਪੈਕਟਰ ਸਾਹਿਬ ਸੀਗੇ ਬਲਵੀਰ ਸਿੰਘ ਤੇ ਆਪਣਾ ਬੀਐਸਐਫ ਵੱਲੋਂ ਐਸਸੀ ਯਾਦਵ, ਜਿਹੜੇ 160 ਬਟਾਲੀਅਨ ਦੇ ਕੰਪਨੀ ਕਮਾਂਡਰ ਨੇ, ਨਾਲ ਪੰਕਜ ਸ਼ਰਮਾ, ਇਹਨਾਂ ਦੇ ਜਿਹੜੀ ਜੀ ਬ੍ਰਾਂਚ ਹੈ ਉਹਨਾਂ ਦੇ, ਬਾਕੀ ਬੀਐਸਐਫ ਤੇ ਪੁਲਿਸ ਦਾ ਨਾਕਾ ਜੁਆਇੰਟ ਸੀਗਾ। ਉੱਥੇ ਮੁਖਬਰੀ ਹੋਈ। ਮੁਖਬਰ ਨੇ ਦੱਸਿਆ ਕਿ ਸੋਨੂ ਸਿੰਘ ਉਰਫ ਸੋਨੀ, ਪੁੱਤਰ ਜੀਤ ਸਿੰਘ, ਪੁੱਤਰ ਬੰਤਾ ਸਿੰਘ, ਇਹਦੇ ਨਾਲ ਅੰਗਰੇਜ਼ ਸਿੰਘ ਉਰਫ ਗੱਗੀ, ਪੁੱਤਰ ਜੋਗਿੰਦਰ ਸਿੰਘ, ਇਹ ਵਾਸੀਆਂ ਨੂਰ ਸ਼ਾਹ ਉਰਫ ਬੱਲੇ ਸ਼ਾਹ, ਥਾਣਾ ਸਦਰ ਫਾਜ਼ਿਲਕਾ ਦੇ ਰਹਿਣ ਵਾਲੇ ਨੇ। ਇਹ ਜਿਹੜਾ ਅੰਗਰੇਜ਼ ਹੈ, ਇਹ ਇੱਥੇ ਢਾਣੀ ਨੱਥਾ ਸਿੰਘ ਵਿਆਹਿਆ ਹੋਇਆ ਹੈ। ਨਾਲ ਇਹਦਾ ਸਾਲਾ ਸੀ ਗੁਰਵੰਤ ਸਿੰਘ ਉਰਫ ਬੰਟੀ, ਪੁੱਤਰ ਬਲਵਿੰਦਰ ਸਿੰਘ, ਵਾਸੀ ਢਾਣੀ ਨੱਥਾ ਸਿੰਘ, ਦਾਖਲੀ ਢੰਡੀ ਕਦੀਮ, ਥਾਣਾ ਸਦਰ। ਇਹ ਮੁਖਬਰੀ ਹੋਈ ਵੀ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਮੰਗਵਾਉਣ ਦਾ ਕੰਮ ਕਰਦੇ ਨੇ ਤੇ ਅੱਜ ਕੱਲ੍ਹ ਵੀ ਇਹਨਾਂ ਦਾ ਰਾਤ ਇਹਨਾਂ ਦੀ ਇੱਕ ਖੇਪ ਆਈ ਹੈ। ਅਗਰ ਨਾਕਾਬੰਦੀ ਕੀਤੀ ਜਾਵੇ ਤਾਂ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ। ਇਹ ਆਪਣੇ ਤਿੰਨ ਜਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਇਹ ਸ਼ਹਿਰ ਵੱਲ ਨੂੰ ਆ ਰਹੇ ਨੇ, ਜਿਸ ਤੇ ਬੀਐਸਐਫ ਤੇ ਪੰਜਾਬ ਪੁਲਿਸ ਦਾ ਜੁਆਇੰਟ ਨਾਕਾ ਲੱਗਿਆ ਹੋਇਆ ਸੀ। ਇਹਨਾਂ ਨੂੰ ਰੋਕਿਆ ਗਿਆ ਨਾਕੇ ਤੇ। ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਮੋਟਰਸਾਈਕਲ ਬੰਦ ਹੋ ਗਿਆ ਤੇ ਇਹਨਾਂ ਨੂੰ ਉੱਥੇ ਅਸੀਂ ਰੰਗੇ ਹੱਥੀਂ ਆਪਣਾ ਸਮੇਤ ਹੈਰੋਇਨ 500 ਗ੍ਰਾਮ ਇਹਨਾਂ ਨੂੰ ਕਾਬੂ ਕਰ ਲਿਆ, ਜਿਸ ਤੇ ਮੁਕੱਦਮਾ ਨੰਬਰ 33 ਡੇਟਡ 23/4/24 ਅੰਡਰ ਸੈਕਸ਼ਨ 21C ਤੇ 23/61/85 ਐਨਡੀਪੀਐਸ ਐਕਟ ਦਰਜ ਕੀਤਾ ਗਿਆ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਤੋਂ ਇਹਨਾਂ ਨੇ ਇੰਕਸ਼ਾਫ ਕੀਤਾ ਕਿ ਅਸੀਂ ਪਹਿਲਾਂ ਵੀ ਹੈਰੋਇਨ ਮੰਗਾਉਂਦੇ ਰਹਿੰਦੇ ਹਾਂ ਤੇ ਹੁਣ ਵੀ ਅਸੀਂ ਇਹਦੀ ਖੇਪ ਮੰਗਾਈ ਸੀ। ਇੱਕ ਪੈਕਟ ਤਾਂ ਵੀ ਸਾਨੂੰ ਮਿਲ ਗਿਆ ਸੀਗਾ ਹੈਰੋਇਨ ਦਾ ਤੇ ਦੂਸਰਾ ਪੈਕਟ ਸਾਨੂੰ ਲੱਭਿਆ ਨਹੀਂ, ਜਿਸ ਦੀ ਲੜੀ ਵਿੱਚ ਦੂਸਰੇ ਦਿਨ ਅੱਜ ਸਵੇਰ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਫਿਰ ਸਰਚ ਕੀਤੀ ਗਈ। ਸਰਚ ਦੇ ਦੌਰਾਨ 520 ਗ੍ਰਾਮ ਦਾ ਪੈਕਟ ਇੱਕ ਹੋਰ ਬਰਾਮਦ ਹੋਇਆ ਤੇ ਬੀਐਸਐਫ ਦੇ ਕੰਪਨੀ ਕਮਾਂਡਰ 160 ਬਟਾਲੀਅਨ ਦੇ ਜਿਹੜੇ ਹੈਗੇ ਐਸਸੀ ਯਾਦਵ, ਉਹਨਾਂ ਵੱਲੋਂ ਸਾਨੂੰ ਫਿਰ ਇੱਕ ਮੀਮੋ ਦਿੱਤਾ ਗਿਆ। ਮੀਮੋ ਦੇ ਆਧਾਰ ਤੇ ਅਸੀਂ ਇੱਕ ਹੋਰ ਐਫਆਈਆਰ ਨੰਬਰ 36 ਦਰਜ ਕੀਤੀ ਗਈ ਤੇ ਜਿਹਨੂੰ ਫਰਦ ਇੰਕਸ਼ਾਫ ਵੀ ਲਿਖਿਆ ਗਿਆ ਇਹਦਾ ਮੁਜਰਮ ਦਾ, ਜਿਸ ਦੇ ਆਧਾਰ ਤੇ ਇਹ ਮੁਕੱਦਮਾ ਦਰਜ ਕਰਕੇ ਇਹਦੀ ਵੀ ਤਫਤੀਸ਼ ਕੀਤੀ ਜਾਏਗੀ।
ਸਰ, ਜਿਹੜੀ 36 ਨੰਬਰ ਮੁਕੱਦਮੇ ਦੇ ਵਿੱਚ ਹੈਰੋਇਨ ਬਰਾਮਦ ਹੋਈ ਹੈ 5 ਕਿਲੋ 20 ਗ੍ਰਾਮ, ਇਹ ਕਿੱਥੋਂ ਬਰਾਮਦ ਹੋਈ?
520 ਗ੍ਰਾਮ ਹੈ, 5 ਕਿਲੋ 20 ਗ੍ਰਾਮ।
520 ਗ੍ਰਾਮ।
ਹਾਂਜੀ, ਇਹ ਆਪਣਾ ਢਾਣੀ ਨੱਥਾ ਸਿੰਘ ਦੇ ਉੱਥੇ ਇੱਕ ਖੇਤ ਚੋਂ ਬਰਾਮਦ ਹੋਈ ਹੈ। ਇਹ ਦੋਨੇ ਜਿਹੜੇ ਡਰੋਪਿੰਗ ਜਿਹੜੀ ਹੋਈ ਸੀ ਉਹਦੀ ਡਰੋਨ ਦੀ, ਇਹ ਢਾਣੀ ਨੱਥਾ ਸਿੰਘ ਦੇ ਖੇਤਾਂ ਵਿੱਚ ਇਹਨਾਂ ਦੇ ਘਰ ਦੇ ਕੋਲੋਂ ਹੋਈ ਸੀ।
ਸਰ, ਪਿਛਲੇ ਕਿੰਨੇ ਸਮੇਂ ਤੋਂ ਜਿਹੜਾ ਇਹ ਸਮਗਲਿੰਗ ਦਾ ਕੰਮ ਕਰਦੇ ਨੇ?
ਇਹ ਕਾਫੀ ਦੇਰ ਤੋਂ ਕੰਮ ਕਰ ਰਿਹਾ ਹੈ, ਆਪਣਾ ਡਰੋਨ ਰਾਹੀਂ ਮੰਗਾਉਂਦਾ, ਪਰ ਇਹ ਕਦੇ ਫੜਿਆ ਨਹੀਂ ਗਿਆ। ਇਹ ਤੇ ਪਹਿਲਾਂ ਹੀ ਮੁਕੱਦਮਾ ਹੈ। ਅੰਗਰੇਜ਼ ਸਿੰਘ ਉਰਫ ਗੱਗੀ ਇਹਦਾ ਮੇਨ ਕਿੰਗ ਪਿਨ ਹੈਗਾ।
ਕਿੰਨੇ
ਪਾਕਿਸਤਾਨ ਨਾਲ ਕੀ ਸਬੰਧ ਸਨ, ਕਿਸ ਤਰ੍ਹਾਂ ਇਹ ਉਹਨਾਂ ਨਾਲ ਕੰਟੈਕਟ ਕਰਦੇ ਸੀਗੇ ਜੀ?
ਪਾਕਿਸਤਾਨ ਮੋਬਾਈਲ ਤੇ ਕੰਟੈਕਟ ਕਰਦੇ ਨੇ ਇਹ, ਤੇ ਉਧਰੋਂ ਇਹਨਾਂ ਨੂੰ ਫੋਟੋ ਆ ਜਾਂਦੀ ਹੈ, ਕੋਆਰਡੀਨੇਟਸ ਆ ਜਾਂਦੇ ਵੀ ਇਸ ਜਗ੍ਹਾ ਤੇ ਲੋਕੇਸ਼ਨ ਆ, ਇੱਥੋਂ ਭੇਜ ਦਿੰਦੇ ਨੇ, ਇੱਥੋਂ ਇਹ ਲੋਕੇਸ਼ਨ ਭੇਜਦੇ ਨੇ ਤੇ ਉਧਰੋਂ ਉਸ ਲੋਕੇਸ਼ਨ ਤੇ ਇਹ ਡਰੋਨ ਦੀ ਡਰੋਪਿੰਗ ਕਰ ਦਿੰਦੇ ਨੇ।
ਸਰ, ਮੁੱਢਲੀ ਜਾਣਕਾਰੀ ਤੋਂ ਕੀ ਕੋਈ ਨਿਕਲ ਕੇ ਸਾਹਮਣੇ ਆਇਆ ਕਿ ਅੱਗੇ ਕਿਸ ਨੂੰ ਜਿਹੜਾ ਇਹ ਮਾਲ ਸਪਲਾਈ ਕਰਦੇ ਸਨ?
ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਇਹ ਇਨਵੈਸਟੀਗੇਸ਼ਨ ਜਾਰੀ ਹੈ। ਜਿਸ ਤਰ੍ਹਾਂ ਵੀ ਕੁਝ ਦੱਸਣਗੇ, ਇਹਨਾਂ ਦੇ ਫਾਰਵਰਡ ਲਿੰਕ ਤੇ ਬੈਕਵਰਡ ਲਿੰਕ ਚੈੱਕ ਕੀਤੇ ਜਾਣਗੇ, ਉਸ ਹਿਸਾਬ ਨਾਲ ਫਿਰ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ।
ਸਰ, ਬੀਤੇ ਦਿਨੀ ਢਾਣੀ ਨੱਥਾ ਸਿੰਘ ਤੋਂ 2 ਕਿਲੋ 220 ਗ੍ਰਾਮ ਹੈਰੋਇਨ ਬਰਾਮਦ ਹੋਈ ਸੀਗੀ, ਕੀ ਇਹ ਉਹਦੇ ਨਾਲ ਲਿੰਕ ਹੈ ਕੇਸ ਇਹ?
ਅਭੀ ਤਫਤੀਸ਼ ਜਾਰੀ ਹੈ, ਜੇ ਲਿੰਕ ਹੋਇਆ ਤਾਂ ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ ਤੇ ਪੁੱਛਗਿੱਛ ਕੀਤੀ ਜਾਏਗੀ ਇਹਨਾਂ ਮੁਕੱਦਮਿਆਂ 'ਚ ਉਸ ਕੰਸਾਈਨਮੈਂਟ ਬਾਰੇ ਵੀ।
ਕਿੰਨੇ ਜਿਹੜੇ ਕਾਬੂ ਕੀਤੇ ਹੋਏ ਨੇ?
ਕਾਬੂ ਕੀਤੇ?
ਇਹ ਤਿੰਨ ਮੁਜਰਮ ਹੈ।
ਹੋਰ ਵੀ ਕੋਈ ਇਹਨਾਂ ਦੇ ਨਾਲ ਹੈਗਾ, ਕੋਈ ਜਾਣਕਾਰੀ ਮਿਲੀ ਹੈ ਜਾਂ ਇਹ ਤਿੰਨ ਹੀ ਨੇ ਫਿਲਹਾਲ?
ਫਿਲਹਾਲ ਤਿੰਨ ਨੇ, ਬਾਕੀ ਰਿਮਾਂਡ ਲੈ ਲਿਆ ਇਹਨਾਂ ਦਾ, ਰਿਮਾਂਡ ਤੋਂ ਲੈ ਕੇ ਪੁੱਛਗਿੱਛ ਕੀਤੀ ਜਾਏਗੀ। ਪੁੱਛਗਿੱਛ ਦੇ ਦੌਰਾਨ ਅਗਰ ਕੋਈ ਹੋਰ ਲਿੰਕੇਜ ਇਹਦੇ ਨਿਕਲਣਗੇ, ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ।
ਸਰ, ਪੁਲਿਸ ਵੱਲੋਂ ਜਿਹੜਾ ਵਹੀਕਲ ਵਰਤਿਆ ਗਿਆ ਸੀ, ਉਹ ਵੀ ਇਹਨਾਂ ਕਬਜ਼ੇ 'ਚ ਲਿਆ ਗਿਆ ਜੀ, ਜਿਹੜਾ ਇਹ ਦੋਸ਼ੀ
ਇਹਨਾਂ ਦੋਸ਼ੀਆਂ ਵੱਲੋਂ ਜਿਹੜਾ ਵਹੀਕਲ, ਮੋਟਰਸਾਈਕਲ ਵਗੈਰਾ?
ਹਾਂ, ਉਹ ਮੋਟਰਸਾਈਕਲ ਵੀ ਚੋਰੀ ਦਾ ਹੈ ਤੇ ਉਹ ਵੀ ਅਸੀਂ ਕਬਜ਼ੇ 'ਚ ਲੈ ਲਿਆ ਗਿਆ।
ਕੋਈ ਸਰ, ਜਿਹੜੇ ਪਾਕਿਸਤਾਨ ਨਾਲ ਗੱਲਬਾਤ ਕਰਦੇ ਸੀਗੇ, ਉਹ ਕੋਈ ਸਿਮ ਵੀ ਬਰਾਮਦ ਹੋਇਆ ਜੀ ਇਹਨਾਂ ਦੇ ਪਾਸੋਂ ਕੋਈ?
ਨਹੀਂ, ਉਹ ਮੋਬਾਈਲ ਬਰਾਮਦ ਹੋਇਆ, ਸਿਮ ਨਹੀਂ ਬਰਾਮਦ ਹੋਇਆ ਕੋਈ।
ਸਰ, ਪਹਿਲਾਂ ਵੀ ਕੋਈ ਮੁਕੱਦਮਾ ਇਹਨਾਂ ਦੇ ਦਰਜ ਹੈ?
ਨਹੀਂ, ਪਹਿਲਾਂ ਨਹੀਂ ਕੋਈ ਦਰਜ ਇਹਨਾਂ ਤੇ ਮੁਕੱਦਮਾ ਹੋਇਆ, ਪਹਿਲਾ ਹੀ ਮੁਕੱਦਮਾ ਹੈ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ ਇਹਨਾਂ ਦਾ?
2 ਦਿਨ ਦਾ ਰਿਮਾਂਡ ਮਿਲਿਆ ਹੈਗਾ।
2 ਦਿਨ ਦਾ।
ਹਾਂਜੀ, ਹਾਂ।
ਸਰ, ਇਹ ਜਿਹੜੇ ਦੋਸ਼ੀ ਫੜੇ ਗਏ ਨੇ, ਇਹਨਾਂ ਦਾ ਆਪਸ 'ਚ ਕੀ ਤਾਲਮੇਲ ਸੀਗੇ ਕਿ ਰਿਸ਼ਤੇਦਾਰ ਸੀਗੇ ਜੀ?
ਇਹ ਅੰਗਰੇਜ਼ ਸਿੰਘ ਗੱਗੀ ਜਿਹੜਾ ਹੈਗਾ, ਇਹ ਇੱਥੇ ਵਿਆਹਿਆ ਹੋਇਆ ਸੀ, ਨਾਲ ਇਹਦਾ ਸਾਲਾ ਸੀਗਾ ਗੁਰਵੰਤ ਸਿੰਘ ਉਰਫ ਬੰਟੀ, ਤੇ ਇੱਕ ਇਹਦਾ ਦੋਸਤ ਇਹਦੇ ਆਇਆ ਹੋਇਆ ਸੀ ਘਰ ਨਾਲ ਇਹਦੇ ਗੱਗੀ ਦੇ।
ਪਤਾ ਲੱਗਿਆ ਜੀ ਕਿੰਨੀ ਦੇਰ ਪਹਿਲਾਂ ਵਿਆਹਿਆ ਸੀਗਾ ਤੇ ਕਦੋਂ ਤੋਂ ਕੰਮ ਕਰ ਰਿਹਾ ਸੀਗਾ?
ਨਹੀਂ, ਇਹ ਹਜੇ ਪੁੱਛਗਿੱਛ ਦਾ ਵਿਸ਼ਾ ਹੈ, ਪੁੱਛਾਂਗੇ ਤੇ ਜਿਵੇਂ ਵੀ ਜਾਣਕਾਰੀ ਕੋਈ ਸਾਹਮਣੇ ਆਏਗੀ, ਉਹਦਾ ਫਲੈਸ਼ ਕਰ ਦਿੱਤੀ ਜਾਏਗੀ।
ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।